ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਉਹਨਾਂ ਕੁੜੀਆਂ ਲਈ ਪ੍ਰੇਰਨਾ ਸਰੋਤ ਆ ਜਿਹੜੀਆਂ ਛੋਟੀ ਉਮਰ ਦੇ ਵਿੱਚ ਗਲਤੀ ਕਰਕੇ ਕਿਸੇ ਬਗਾਨੇ ਮੁੰਡੇ ਨਾਲ ਆਪਣੀ ਮਾਂ-ਪਿਓ ਦੀ ਇੱਜ਼ਤ ਰੋਲ ਕੇ ਚਲੀਆਂ ਜਾਂਦੀਆਂ। ਇਹਦੇ ਨਾਲ ਉਹ ਆਪਣੇ ਮਾਂ-ਪਿਓ ਨੂੰ ਤਾਂ ਜਿਉਂਦੇ ਜੀ ਮਾਰਦੀਆਂ ਤੇ ਨਾਲ-ਨਾਲ ਆਪਣੀ ਜ਼ਿੰਦਗੀ ਵੀ ਖਰਾਬ ਕਰ ਲੈਂਦੀਆਂ ਨੇ। ਅੱਜ ਦੀ ਕਹਾਣੀ ਆ ਚੰਨੀ ਨਾਂ ਦੀ ਇੱਕ ਕੁੜੀ ਦੀ। ਚੰਨੀ ਜਦੋਂ ਅੱਠਵੀਂ ਪਾਸ ਕਰਕੇ ਹਟੀ ਤਾਂ ਉਹਦੇ ਮਾਂ-ਪਿਓ ਨੂੰ ਫਿਕਰ ਹੋ ਗਿਆ ਕਿ ਹੁਣ ਚੰਨੀ ਨੂੰ ਪੜ੍ਹਨ ਕਿੱਥੇ ਲਾਈਏ, ਕਿਉਂਕਿ ਉਹਨਾਂ ਦੇ ਪਿੰਡ ਅੱਠਵੀਂ ਤੱਕ ਦਾ ਸਕੂਲ ਸੀ। ਚੰਨੀ ਦੀ ਮਾਂ ਨੇ ਉਹਦੇ ਪਿਓ ਨੂੰ ਕਿਹਾ ਕਿ ਸ਼ਹਿਰ ਪੜ੍ਹਨ ਦੀ ਬਜਾਏ ਆਪਾਂ ਆਪਣੀ ਕੁੜੀ ਨੂੰ ਨਾਲ ਦੇ ਪਿੰਡ ਲਾ ਦਿੰਨੇ ਆ। ਉਹ ਕਹਿੰਦਾ ਵੀ ਸ਼ਹਿਰ ਤਾਂ ਬੱਸ ਜਾਂਦੀ ਆ ਤੇ ਨਾਲ ਦੇ ਪਿੰਡ ਇਹ ਕਾਹਤੇ ਜਾਇਆ ਕਰੂ? ਤਾਂ ਚੰਨੀ ਦੀ ਮਾਂ ਕਹਿਣ ਲੱਗੀ ਵੀ ਆਪਾਂ ਇਹਨੂੰ ਸਾਈਕਲ ਲੈ ਦਿਆਂਗੇ, ਵੀ ਬਾਕੀ ਕੁੜੀਆਂ ਵੀ ਜਾਂਦੀਆਂ ਨੇ, ਉਹਨਾਂ ਦੇ ਨਾਲ ਚਲੀ ਜਾਇਆ ਕਰੂ। ਚਲੋ ਚੰਨੀ ਦੇ ਮਾਂ-ਪਿਓ ਨੇ ਉਹਦਾ ਨੌਵੀਂ ਦੇ ਵਿੱਚ ਨਾਲ ਦੇ ਪਿੰਡ ਦਾਖਲਾ ਕਰਵਾਤਾ ਤੇ ਉਹਨੂੰ ਇੱਕ ਸਾਈਕਲ ਲੈ ਕੇ ਦੇਤਾ। ਚੰਨੀ ਸਾਈਕਲ ਤੇ ਰੋਜ਼ ਪੜ੍ਹਨ ਜਾਂਦੀ। ਨੌਵੀਂ ਕਲਾਸ ਚੰਨੀ ਨੇ ਪਾਸ ਕਰ ਲਈ ਤੇ ਦਸਵੀਂ ਦੇ ਵਿੱਚ ਹੋ ਗਈ। ਜਦੋਂ ਚੰਨੀ ਦਸਵੀਂ ਦੇ ਵਿੱਚ ਹੋਈ ਤੇ ਉਹ ਸਕੂਲ ਜਾਂਦੀ ਸਾਈਕਲ ਤੇ, ਰਸਤੇ ਦੇ ਵਿੱਚ ਉਹਨੂੰ ਇੱਕ ਮੁੰਡਾ ਮਿਲਦਾ। ਉਹ ਚੰਨੀ ਨੂੰ ਰੋਜ਼ ਬੁਲਾਉਂਦਾ, ਪਰ ਚੰਨੀ ਨੂੰ ਉਹ ਤੇ ਗੁੱਸਾ ਆਉਂਦਾ, ਉਹਨੂੰ ਬੁਲਾਉਂਦੀ ਨਾ। ਇਸੇ ਤਰ੍ਹਾਂ ਇੱਕ ਮਹੀਨਾ ਲੰਘ ਗਿਆ। ਉਹ ਮੁੰਡਾ ਜਿਹਦਾ ਨਾਮ ਹੈਪੀ ਸੀ, ਉਹ ਚੰਨੀ ਦਾ ਪਿੱਛਾ ਕਰਦਾ। ਜਦੋਂ ਵੀ ਉਹ ਚੰਨੀ ਨੂੰ ਬੁਲਾਉਂਦਾ ਤਾਂ ਚੰਨੀ ਸਾਈਕਲ ਤੇਜ਼ ਕਰ ਲੈਂਦੀ ਤੇ ਚਲੀ ਜਾਂਦੀ। ਇੱਕ ਮਹੀਨਾ ਲਗਾਤਾਰ ਹੈਪੀ ਨੇ ਚੰਨੀ ਦਾ ਪਿੱਛਾ ਕੀਤਾ ਤੇ ਇੱਕ ਮਹੀਨੇ ਬਾਅਦ ਉਹ ਅਚਾਨਕ ਆਉਣੋਂ ਹਟ ਗਿਆ। ਜਿਸ ਦਿਨ ਉਹ ਨਾ ਆਇਆ ਤਾਂ ਚੰਨੀ ਨੂੰ ਐਂ ਫੀਲ ਹੋਇਆ ਵੀ ਹੈਪੀ ਕਿਉਂ ਨਹੀਂ ਆਇਆ। ਭਾਵੇਂ ਕਿ ਉਹ ਤੇ ਗੁੱਸਾ ਕਰਦੀ ਸੀ, ਉਹਦੇ ਨਾਲ ਬੋਲਦੀ ਵੀ ਨਹੀਂ ਸੀ, ਪਰ ਉਹਦੇ ਨਾ ਆਉਣ ਕਰਕੇ ਚੰਨੀ ਉਦਾਸ ਹੋ ਗਈ। ਚੰਨੀ ਨੇ ਸੋਚਿਆ ਵੀ ਹੈਪੀ ਨੂੰ ਕੀ ਗੱਲ ਹੋ ਗਈ, ਆਇਆ ਕਿਉਂ ਨਹੀਂ? ਇਹਨਾਂ ਸੋਚਾਂ ਵਿੱਚ ਪਈ ਚੰਨੀ ਸਕੂਲ ਪਹੁੰਚ ਜਾਂਦੀ ਆ ਤੇ ਸਕੂਲ 'ਚ ਵੀ ਉਹਦਾ ਮਨ ਨਹੀਂ ਲੱਗਦਾ। ਜਦੋਂ ਉਹ ਦੁਪਹਿਰੇ ਆਉਂਦੀ ਆ ਛੁੱਟੀ ਵੇਲੇ ਤਾਂ ਹੈਪੀ ਉਹਨੂੰ ਫਿਰ ਵੀ ਨਹੀਂ ਮਿਲਦਾ। ਘਰੇ ਆ ਕੇ ਉਹ ਉਦਾਸ ਹੋ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੈਨੂੰ ਬੁਲਾਈ ਨਾ, ਮੇਰਾ ਸਿਰ ਦਰਦ ਕਰਦਾ। ਉਹਦੀ ਮਾਂ ਉਹਦਾ ਫਿਕਰ ਕਰਦੀ ਆ ਤੇ ਉਹਨੂੰ ਚਾਹ ਬਣਾ ਕੇ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਧੀਏ, ਤੂੰ ਚਾਹ ਪੀ ਲੈ ਤੇ ਆਰਾਮ ਕਰ ਲਾ। ਅਗਲੇ ਦਿਨ ਚੰਨੀ ਸਕੂਲ ਜਾਂਦੀ ਆ, ਉਹਨੂੰ ਐਂ ਲੱਗਦਾ ਵੀ ਹੈਪੀ ਅੱਜ ਹੋਊਗਾ, ਤਾਂ ਹੈਪੀ ਅਗਲੇ ਦਿਨ ਵੀ ਨਹੀਂ ਹੁੰਦਾ। ਇਸੇ ਸੋਚਾਂ ਦੇ ਵਿੱਚ ਇੱਕ ਮਹੀਨਾ ਲੰਘ ਜਾਂਦਾ। ਜਦੋਂ ਹੈਪੀ ਚੰਨੀ ਨੂੰ ਨਹੀਂ ਮਿਲਦਾ ਤਾਂ ਚੰਨੀ ਇਹ ਸੋਚਦੀ ਆ ਵੀ ਨਾਲੇ ਮੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਸੀ, ਫਿਰ ਵੀ ਮੈਨੂੰ ਉਹਦੀ ਯਾਦ ਕਿਉਂ ਆਉਂਦੀ ਆ। ਇੱਕ ਮਹੀਨੇ ਬਾਅਦ ਚੰਨੀ ਸਕੂਲ ਜਾਂਦੀ ਆ, ਜਦੋਂ ਉਹ ਤਾਂ ਰੋਜ਼ ਹੀ ਸਕੂਲ ਤਾਂ ਜਾਂਦੀ ਆ, ਇੱਕ ਮਹੀਨੇ ਬਾਅਦ ਹੈਪੀ ਫੇਰ ਆਉਂਦਾ ਤੇ ਉਹਨੂੰ ਬੁਲਾਉਂਦਾ ਤਾਂ ਚੰਨੀ ਉਹਦੇ ਕੋਲ ਖੜ ਜਾਂਦੀ ਆ। ਉਹਨੂੰ ਕਹਿੰਦੀ ਵੀ ਇੱਕ ਮਹੀਨਾ ਤੂੰ ਕਿਉਂ ਨਹੀਂ ਆਇਆ? ਉਹ ਕਹਿੰਦਾ ਵੀ ਜਦੋਂ ਤੂੰ ਮੇਰੇ ਨਾਲ ਗੱਲ ਹੀ ਨਹੀਂ ਕਰਦੀ ਸੀ, ਬੋਲਦੀ ਨਹੀਂ ਸੀ, ਫਿਰ ਮੈਂ ਆਵਾਂ ਜਾਂ ਨਾ ਆਵਾਂ ਤੈਨੂੰ ਕੀ ਫਰਕ ਪੈਂਦਾ? ਉਹ ਕਹਿੰਦੀ ਨਹੀਂ, ਤੈਨੂੰ ਨਹੀਂ ਪਤਾ ਮੈਂ ਤੈਨੂੰ ਕਿੰਨਾ ਉਡੀਕਿਆ। ਉਹ ਕਹਿੰਦਾ ਅੱਛਾ। ਉਹ ਕਹਿੰਦੀ ਹਾਂ। ਉਹ ਕਹਿੰਦਾ ਵੀ ਮੈਂ ਤਾਂ ਇਸ ਕਰਕੇ ਨਹੀਂ ਆਇਆ ਕਿਉਂਕਿ ਮੇਰੀ ਮਾਂ ਦੀ ਮੌਤ ਹੋ ਗਈ ਸੀ। ਇਹ ਗੱਲ ਸੁਣ ਕੇ ਚੰਨੀ ਨੂੰ ਦੁੱਖ ਹੋਇਆ ਤੇ ਉਹ ਕਹਿੰਦੀ ਵੀ ਕੀ ਹੋਇਆ ਸੀ ਮੰਮਾ ਨੂੰ? ਐਨੇ ਆਪਣੇਪਣ ਵਾਲੀ ਗੱਲ ਸੁਣ ਕੇ ਹੈਪੀ ਨੂੰ ਵੀ ਖੁਸ਼ੀ ਹੋਈ ਤੇ ਉਹ ਕਹਿੰਦਾ ਵੀ ਮੰਮੀ ਬਿਮਾਰ ਸੀ। ਤੇ ਉਹ ਕਹਿੰਦੇ ਵੀ ਪਾਪਾ ਕੀ ਕਰਦੇ ਆ? ਤਾਂ ਹੈਪੀ ਕਹਿੰਦਾ ਵੀ ਪਾਪਾ ਦੀ ਮੌਤ ਤਾਂ ਜਦੋਂ ਮੈਂ ਬਹੁਤ ਛੋਟਾ ਸੀ ਉਦੋਂ ਹੋ ਗਈ ਸੀ, ਵੀ ਮੇਰੀ ਤਾਂ ਸਹਾਰਾ ਇਕੱਲੀ ਮਾਂ ਹੀ ਸੀ, ਵੀ ਉਹਦੀ ਵੀ ਮੌਤ ਹੋ ਗਈ, ਹੁਣ ਤਾਂ ਮੈਂ ਜਮਾਂ ਇਕੱਲਾ ਰਹਿ ਗਿਆ। ਚੰਨੀ ਉਹਨੂੰ ਕਹਿੰਦੀ ਵੀ ਨਾ, ਤੂੰ ਇਕੱਲਾ ਕਿਉਂ ਰਹਿ ਗਿਆ, ਮੈਂ ਤੇਰੇ ਨਾਲ ਹੈਗੀ ਆ।
ਜਦੋਂ ਚੰਨੀ ਇਦਾਂ ਬੋਲਦੀ ਆ ਤਾਂ ਹੈਪੀ ਨੂੰ ਹੋਰ ਵੀ ਖੁਸ਼ੀ ਹੁੰਦੀ ਆ ਤੇ ਉਹ ਚੰਨੀ ਨੂੰ ਕਹਿੰਦਾ, ਚੰਨੀ, ਮੈਂ ਤੈਨੂੰ ਬਹੁਤ ਪਸੰਦ ਕਰਦਾ, ਕੀ ਤੂੰ ਮੇਰੇ ਨਾਲ ਵਿਆਹ ਕਰਾਵੇਂਗੀ? ਉਹ ਕਹਿੰਦੀ ਵੀ ਹਾਂ, ਮੈਂ ਜ਼ਰੂਰ ਵਿਆਹ ਕਰਾਉਂਗੀ। ਉਹ ਕਹਿੰਦਾ ਐਂ ਗੱਲਾਂ ਜੀਆਂ ਕਰਦੇ ਆ ਤੇ ਵਾਪਸ ਘਰ ਆ ਜਾਂਦੀ ਆ। ਘਰ ਆ ਕੇ ਉਹ ਬਹੁਤ ਖੁਸ਼ ਹੁੰਦੀ ਆ। ਉਹਨੂੰ ਐ ਹੁੰਦਾ ਵੀ ਚਲੋ ਮੈਂ ਹੈਪੀ ਦੀ ਵੇਟ ਕਰਦੀ ਸੀ, ਮੈਨੂੰ ਮਿਲ ਗਿਆ। ਤੇ ਉਹਦੀ ਮਾਂ ਉਹਨੂੰ ਕਹਿੰਦੀ ਆ ਕਿ ਚੰਨੀ, ਅੱਜ ਤੂੰ ਬੜੀ ਖੁਸ਼ ਆ। ਕਹਿੰਦੀ ਨਹੀਂ ਮਾਂ, ਮੇਰਾ ਵੈਸੇ ਹੀ ਅੱਜ ਮਤਲਬ ਅੰਦਰੋਂ ਖੁਸ਼ੀ ਜੀ ਆਈ ਜਾਂਦੀ ਆ। ਤੇ ਉਹਦੀ ਮਾਂ ਕਹਿੰਦੀ ਕਮਲੀ ਨਾ ਹੋਵੇ, ਕਦੇ ਤਾਂ ਜਮੀ ਚੁੱਪ ਹੋ ਜਾਂਦੀ ਆ ਤੇ ਅੱਜ ਲੈ ਬਿਨਾਂ ਗੱਲ ਤੋਂ ਹੀ ਹੱਸੀ ਜਾਂਦੀ ਆ। ਸ਼ਾਮ ਨੂੰ ਚੰਨੀ ਦਾ ਪਿਓ ਆਉਂਦਾ ਸ਼ਰਾਬ ਨਾਲ ਡੱਕ ਕੇ ਤੇ ਉਹ ਉਹਦੀ ਮਾਂ ਨੂੰ ਗਾਲਾਂ ਦੇਣ ਲੱਗ ਜਾਂਦਾ। ਚੰਨੀ ਦੀ ਮਾਂ ਸੋਚਦੀ ਆ ਵੀ ਅੱਗੇ ਤਾਂ ਮੈਨੂੰ ਚੰਨੀ ਦੇ ਪਿਓ ਨੇ ਕਦੇ ਇੰਨੀਆਂ ਗਾਲਾਂ ਦਿੱਤੀਆਂ ਨਹੀਂ, ਵੀ ਅੱਜ ਕੀ ਹੋ ਗਿਆ, ਵੀ ਨਾਲੇ ਇੰਨੀ ਸ਼ਰਾਬ ਪੀ ਕੇ ਤਾਂ ਇਹ ਕਦੇ ਆਇਆ ਹੀ ਨਹੀਂ। ਤਾਂ ਉਹ ਕਹਿੰਦਾ, ਕਿੱਥੇ ਆ ਤੇਰੀ ਲਾਡਲੀ ਧੀ? ਜਦੋਂ ਐਂ ਕਹਿੰਦਾ ਤਾਂ ਚੰਨੀ ਵੀ ਡਰ ਜਾਂਦੀ ਆ ਤੇ ਉਹਦੀ ਮਾਂ ਕਹਿੰਦੀ ਵੀ ਐਂ ਉੱਚੀ ਕਿਉਂ ਬੋਲਦਾ ਲੋਕਾਂ ਨੂੰ ਸੁਣਾ ਕੇ, ਵੀ ਧੀ ਤਾਂ ਅੰਦਰ ਪੜ੍ਹੀ ਜਾਂਦੀ ਆ। ਤੇ ਉਹ ਕਹਿੰਦਾ ਬੁਲਾ ਉਹਨੂੰ। ਜਦੋਂ ਚੰਨੀ ਬਾਹਰ ਆਉਂਦੀ ਆ ਤਾਂ ਉਹਦਾ ਪਿਓ ਕਹਿੰਦਾ ਵੀ ਤੂੰ ਪੜ੍ਹਨ ਜਾਂਦੀ ਆ ਕਿ ਆਹ ਕੰਮ ਕਰਨ ਜਾਂਦੀ ਆ? ਤੂੰ ਸਾਡੀ ਇੱਜ਼ਤ ਪੈਰਾਂ 'ਚ ਰੋਲਦੀ ਫਿਰਦੀ ਆ, ਮੇਰੀ ਪੱਗ ਨੂੰ ਮਿੱਟੀ 'ਚ ਰੋਲਦੀ ਆ। ਉਹ ਕਹਿੰਦੀ ਵੀ ਡੈਡੀ, ਗੱਲ ਕੀ ਹੋਈ, ਗੱਲ ਤਾਂ ਦੱਸ। ਚੰਨੀ ਦੀ ਮਾਂ ਵੀ ਪੁੱਛਦੀ ਆ ਵੀ ਕੀ ਗੱਲ ਹੋ ਗਈ। ਤਾਂ ਚੰਨੀ ਦਾ ਪਿਓ ਕਹਿੰਦਾ ਵੀ ਇਹ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਆ ਰਸਤੇ 'ਚ ਖੜ ਕੇ। ਤਾਂ ਚੰਨੀ ਡਰ ਜਾਂਦੀ ਆ ਵੀ ਉਹ ਸੋਚਦੀ ਆ ਮੈਨੂੰ ਕਿਸੇ ਨੇ ਵੇਖ ਲਿਆ, ਇਹਦਾ ਮਤਲਬ ਹੈਪੀ ਨਾਲ ਗੱਲ ਕਰਦੇ ਨੂੰ। ਤਾਂ ਉਹਦੀ ਮਾਂ ਚੰਨੀ ਨੂੰ ਗਾਲਾਂ ਦੇਣ ਲੱਗ ਜਾਂਦੀ ਆ ਤੇ ਆਪਦੇ ਘਰ ਵਾਲੇ ਨੂੰ ਸਮਝਾਉਂਦੀ ਆ ਕਿ ਚੱਲ ਕੋਈ ਨਾ, ਜੇ ਧੀ ਪੁੱਤ ਗਲਤੀ ਕਰਦਾ ਤਾਂ ਉਹਨੂੰ ਅੰਦਰ ਵੜ ਕੇ ਸਮਝਾਈਦਾ ਹੁੰਦਾ। ਉਹ ਕਹਿੰਦਾ ਫਿਰ ਤੂੰ ਅੱਜ ਤੱਕ ਕਿੱਥੇ ਗਈ ਸੀ, ਸਮਝਾਇਆ ਕਿਉਂ ਨਹੀਂ? ਉਹ ਕਹਿੰਦੀ ਵੀ ਚੱਲ ਤੂੰ ਚੁੱਪ ਕਰਕੇ ਪੈ ਜਾ, ਮੈਂ ਆਪੇ ਸਮਝਾ ਦੂੰ। ਉਹਦਾ ਪਿਓ ਸੌਂ ਜਾਂਦਾ ਤਾਂ ਚੰਨੀ ਦੀ ਮਾਂ ਚੰਨੀ ਦੇ ਦੋ ਚਪੇੜਾਂ ਮਾਰਦੀ ਆ ਤੇ ਉਹਨੂੰ ਕਹਿੰਦੀ ਵੀ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਅਸੀਂ ਮੁੰਡਿਆਂ ਨਾਲੋਂ ਵੱਧ ਪਿਆਰ ਕਰਦੇ ਆ, ਤੇਰੀ ਪੜ੍ਹਾਈ ਦਾ, ਤੇਰੀ ਹਰੇਕ ਸਹੂਲਤ ਦਾ ਖਿਆਲ ਰੱਖਦੇ ਆ ਤੇ ਤੂੰ ਮੁੰਡਿਆਂ ਕੋਲੇ ਖੜ ਖੜ ਗੱਲਾਂ ਕਰਦੀ ਆ। ਤੈਨੂੰ ਪਤਾ ਨਹੀਂ ਲੋਕਾਂ ਦੀ ਅੱਖਾਂ ਕਿੰਨੀਆਂ ਤੇਜ਼ ਨੇ, ਤੈਨੂੰ ਕਿਸੇ ਨੇ ਵੇਖ ਲਿਆ ਤੇ ਤੂੰ ਸਾਡੀ ਇੱਜ਼ਤ ਮਿੱਟੀ 'ਚ ਰੋਲਤੀ। ਤਾਂ ਚੰਨੀ ਆਪਦੀ ਮਾਂ ਤੋਂ ਮਾਫੀ ਮੰਗਦੀ ਹੈ ਤੇ ਉਹਨੂੰ ਕਹਿੰਦੀ ਵੀ ਮਾਂ, ਅੱਜ ਤੋਂ ਬਾਅਦ ਮੈਂ ਕਦੇ ਗਲਤੀ ਨਹੀਂ ਕਰੂੰ, ਵੀ ਮੈਂ ਤਾਂ ਉਹੀ ਖੜ ਕੇ ਗੱਲ ਕੀਤੀ ਸੀਗੀ। ਉਹ ਕਹਿੰਦੀ ਵੀ ਕੀਤੀ ਤਾਂ ਸੀ ਨਾ। ਤੇ ਚੰਨੀ ਨੂੰ ਵੀ ਅਹਿਸਾਸ ਹੁੰਦਾ ਵੀ ਕੋਈ ਵੀ ਹਨਾ ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਮਾਂ ਪਿਓ ਦਾ ਮਨ ਦੁਖੀ ਹੋਵੇ ਤੇ ਉਹਨਾਂ ਦੀ ਇੱਜ਼ਤ ਖਰਾਬ ਹੋਵੇ। ਅਗਲੇ ਦਿਨ ਚੰਨੀ ਸਕੂਲ ਜਾਂਦੀ ਆ ਤਾਂ ਹੈਪੀ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਪਰ ਉਹ ਬੋਲਦੀ ਨਹੀਂ। ਜਦੋਂ ਉਹ ਨਹੀਂ ਬੋਲਦੀ ਤਾਂ ਉਹਦੀ ਬਾਂਹ ਫੜ ਲੈਂਦਾ ਤੇ ਉਹਦਾ ਸਾਈਕਲ ਆ ਜਿਹੜਾ ਹੈਂਡਲ ਫੜ ਕੇ ਰੋਕ ਲੈਂਦਾ। ਚੰਨੀ ਹੈਪੀ ਤੋਂ ਆਪਦੀ ਬਾਂਹ ਛਡਾਉਂਦੀ ਆ ਤੇ ਉਹਨੂੰ ਕਹਿੰਦੀ ਛੱਡ ਦੇ, ਤੇਰਾ ਰਸਤਾ ਅਲੱਗ ਆ ਤੇ ਮੇਰਾ ਅਲੱਗ ਆ। ਉਹ ਕਹਿੰਦਾ ਵੀ ਕੱਲ ਤਾਂ ਜਨਮ ਮਰਨ ਦੀਆਂ ਗੱਲਾਂ ਕਰਦੀ ਸੀ, ਅੱਜ ਕੀ ਹੋ ਗਿਆ? ਤਾਂ ਚੰਨੀ ਕਹਿੰਦੀ ਵੀ ਡੈਡੀ ਨੂੰ ਕਿਸੇ ਨੇ ਦੱਸਤਾ, ਆਪਾਂ ਨੂੰ ਕਿਸੇ ਨੇ ਗੱਲਾਂ ਕਰਦਿਆਂ ਨੂੰ ਵੇਖ ਲਿਆ। ਉਹ ਕਹਿੰਦਾ ਬਸ ਫਿਰ ਤੂੰ ਡਰ ਵੀ ਗਈ, ਚੰਗਾ ਹੋਇਆ ਜੇ ਗੱਲਾਂ ਕਰਦਿਆਂ ਵੇਖ ਲਿਆ ਤਾਂ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪਈ, ਤੁਹਾਡੇ ਘਰੇ ਪਤਾ ਲੱਗ ਗਿਆ, ਬਸ ਤੂੰ ਆਪਣੇ ਵਿਆਹ ਦੀ ਗੱਲ ਕਰ। ਤਾਂ ਚੰਨੀ ਕਹਿੰਦੀ ਵੀ ਮੈਂ ਹਜੇ ਵਿਆਹ ਨਹੀਂ ਕਰਾਉਣਾ ਹੈਗਾ, ਵੀ ਮੇਰੇ ਘਰ ਦੇ ਹਜੇ ਮੇਰਾ ਵਿਆਹ ਨਹੀਂ ਕਰਨਗੇ, ਵੀ ਮੈਂ ਤਾਂ ਹਜੇ ਪੜ੍ਹਨਾ ਗਾ। ਉਹ ਕਹਿੰਦਾ ਵੀ ਮੈਂ ਵੀ ਤੈਨੂੰ ਪੜ੍ਹਾ ਸਕਦਾ। ਉਹ ਕਹਿੰਦੀ ਵੀ ਨਹੀਂ, ਵੀ ਸਹੁਰੇ ਘਰ ਜਾ ਕੇ ਕਿੱਥੋਂ ਕੁੜੀਆਂ ਤੋਂ ਪੜ੍ਹਿਆ ਜਾਂਦਾ ਹੁੰਦਾ, ਵੀ ਤੂੰ ਆਪਣੀ ਜ਼ਿੰਦਗੀ ਵੱਲ ਧਿਆਨ ਦੇ, ਮੈਂ ਵੀ ਆਪਦੀ ਜ਼ਿੰਦਗੀ ਬਣਾਉਣੀ ਆ, ਵੀ ਉਸ ਤੋਂ ਬਾਅਦ ਵਿਆਹ ਬਾਰੇ ਸੋਚਾਂਗੇ। ਤਾਂ ਹੈਪੀ ਉਹਨੂੰ ਕਹਿੰਦਾ ਠੀਕ ਹੈ, ਵੀ ਮੇਰੇ ਮਾਂ ਪਿਓ ਤਾਂ ਮੈਨੂੰ ਛੱਡ ਕੇ ਚਲੇ ਗਏ, ਹੁਣ ਤੂੰ ਵੀ ਛੱਡਦੀ ਆ, ਵੀ ਮੈਂ ਤਾਂ ਕਿਸੇ ਖੂਹ 'ਚ ਛਾਲ ਮਾਰ ਕੇ ਮਰ ਜਾਨਾ। ਹੈਪੀ ਦੀ ਇਹ ਗੱਲ ਸੁਣ ਕੇ ਚੰਨੀ ਉਹਨੂੰ ਕਹਿੰਦੀ ਵੀ ਨਾ, ਮਰਨ ਦੀ ਗੱਲ ਨਾ ਕਰ। ਤਾਂ ਉਹ ਕਹਿੰਦਾ ਵੀ ਚੱਲ ਠੀਕ ਹੈ, ਜੇ ਤੂੰ ਮੇਰੇ ਨਾਲ ਵਿਆਹ ਕਰਾਉਣ ਦੀ ਗੱਲ ਕਰਦੀ ਆ ਤਾਂ ਮੇਰੇ ਨਾਲ ਵਿਆਹ ਕਰਾ, ਵੀ ਨਹੀਂ ਮੈਂ ਤੇਰੇ ਬਿਨਾਂ ਮਰ ਜੂ, ਮੈਂ ਨਹੀਂ ਰਹਿ ਸਕਦਾ।
ਚੰਨੀ ਸੋਚਾਂ ਫਿਕਰਾਂ ਦੇ ਵਿੱਚ ਘਰ ਆ ਜਾਂਦੀ ਹੈ ਤੇ ਉਹ ਸੋਚਦੀ ਹੈ ਵੀ ਹੁਣ ਮੈਂ ਆਪਣੇ ਮਾਪਿਓ ਨਾਲ ਗੱਲ ਕਿਵੇਂ ਕਰਾਂ, ਹਨਾ, ਵੀ ਜੇ ਮੈਂ ਗੱਲ ਕੀਤੀ ਵੀ ਤਾਂ ਮੇਰੇ ਮਾਪਿਓ ਨੇ ਤਾਂ ਕਦੇ ਵੀ ਹੈਪੀ ਨਾਲ ਮੇਰਾ ਵਿਆਹ ਨਹੀਂ ਕਰਨਾ। ਉਹ ਕਦੇ ਸੋਚਦੀ ਆ ਵੀ ਮੈਂ ਹੈਪੀ ਨੂੰ ਛੱਡ ਦਿਆਂ, ਕਦੇ ਸੋਚਦੀ ਆ ਮਾਪਿਓ ਨੂੰ ਛੱਡ ਦਿਆਂ, ਪਰ ਉਹ ਤੋਂ ਫੈਸਲਾ ਨਹੀਂ ਲਿਆ ਜਾਂਦਾ। ਤੇ ਹੈਪੀ ਉਹਨੂੰ ਇਹ ਕਹਿ ਕੇ ਗਿਆ ਹੁੰਦਾ ਵੀ ਕੱਲ ਰਾਤ ਨੂੰ ਬਾਰਾਂ ਵਜੇ ਮੈਂ ਤੇਰਾ ਖੂਹ ਤੇ ਇੰਤਜ਼ਾਰ ਕਰੂੰਗਾ, ਜੇ ਤੂੰ ਮੈਨੂੰ ਵਾਕਈ ਪਿਆਰ ਕਰਦੀ ਆ ਤਾਂ ਤੂੰ ਰਾਤ ਨੂੰ ਬਾਰਾਂ ਵਜੇ ਖੂਹ ਤੇ ਆ ਜੀਂ, ਤਾਂ ਆਪਾਂ ਉੱਥੋਂ ਹੀ ਚਲੇ ਜਾਵਾਂਗੇ, ਵਿਆਹ ਕਰਾ ਲਾਂਗੇ। ਚੰਨੀ ਬੜਾ ਸੋਚਦੀ ਆ ਵੀ ਮੈਂ ਜਾਵਾਂ ਜਾਂ ਨਾ ਜਾਵਾਂ। ਫਿਰ ਉਹ ਸੋਚਦੀ ਆ ਵੀ ਮੈਂ ਜਾਊਂਗੀ ਤਾਂ ਸਹੀ, ਮੈਂ ਉਹਨੂੰ ਇਹ ਸਮਝਾ ਕੇ ਆਉਂਗੀ ਵੀ ਆਪਾਂ ਐਂ ਭੱਜ ਕੇ ਵਿਆਹ ਨਹੀਂ ਕਰਾਉਂਦੇ, ਵੀ ਹੌਲੀ ਹੌਲੀ ਮੈਂ ਆਪਦੇ ਮਾਪਿਓ ਨੂੰ ਮਨਾ ਲੂੰ। ਚੰਨੀ ਰਾਤ ਨੂੰ ਬਾਰਾਂ ਵਜੇ ਉੱਠਦੀ ਆ ਤੇ ਦੱਬੇ ਪੈਰੀਂ ਘਰੋਂ ਨਿਕਲ ਜਾਂਦੀ ਆ। ਜਾ ਕੇ ਖੂਹ ਤੇ ਅੱਗੇ ਹੈਪੀ ਖੜਾ ਹੁੰਦਾ ਤੇ ਹੈਪੀ ਨੂੰ ਚੰਨੀ ਕਹਿੰਦੀ ਆ ਕਿ ਹੈਪੀ, ਵੀ ਤੂੰ ਮੇਰੀ ਗੱਲ ਮੰਨ, ਆਪਾਂ ਐਂ ਭੱਜ ਕੇ ਵਿਆਹ ਨਹੀਂ ਕਰਾਉਂਦੇ, ਵੀ ਮੈਂ ਘਰਦਿਆਂ ਨਾਲ ਗੱਲ ਕਰ ਲੂੰ। ਹੈਪੀ ਕਹਿੰਦਾ ਵੀ ਤੇਰੇ ਘਰ ਦੇ ਮੇਰੇ ਨਾਲ ਵਿਆਹ ਕਰਨ ਲਈ ਕਦੇ ਨਹੀਂ ਮੰਨਣਗੇ। ਉਹ ਕਹਿੰਦੀ ਵੀ ਕਿਉਂ ਨਹੀਂ ਮੰਨਣਗੇ? ਕਹਿੰਦਾ ਬਸ ਮੈਨੂੰ ਪਤਾ, ਕਦੇ ਨਹੀਂ ਮੰਨਣਗੇ। ਉਹ ਕਹਿੰਦੀ ਵੀ ਨਹੀਂ, ਮੰਨ ਜਾਣਗੇ। ਉਹ ਕਹਿੰਦਾ ਵੀ ਤੂੰ ਮੇਰਾ ਖਹਿੜਾ ਛੱਡ, ਜਿੱਥੇ ਮੇਰੇ ਮਾਪਿਓ ਗਏ ਮੈਂ ਤਾਂ ਆਪਣੇ ਮਾਪਿਓ ਕੋਲ ਚਲਾ ਜਾਂਦਾ, ਮਾਪਿਓ ਤੋਂ ਬਿਨਾਂ ਕੋਈ ਸਕਾ ਨਹੀਂ ਹੁੰਦਾ। ਐਂ ਕਹਿ ਕੇ ਉਹ ਆਪਦੇ ਨੇ ਖੂਹ ਵੱਲ ਜਾਂਦਾ ਵੀ ਮੈਂ ਛਾਲ ਮਾਰਦਾ, ਪਰ ਚੰਨੀ ਉਹਦੀ ਬਾਂਹ ਫੜ ਕੇ ਰੋਕ ਲੈਂਦੀ ਹੈ ਤੇ ਉਹਨੂੰ ਕਹਿੰਦੀ ਵੀ ਚੱਲ ਠੀਕ ਹੈ ਫਿਰ, ਜਿੱਥੇ ਜਾਣਾ ਚੱਲ। ਉਹ ਕਹਿੰਦਾ ਵੀ ਤੂੰ ਖਾਲੀ ਹੱਥ ਆਈ ਆਂ। ਕਹਿੰਦੀ ਵੀ ਮੈਂ ਤਾਂ ਤੈਨੂੰ ਸਮਝਾਉਣ ਆਈ ਸੀ, ਵੀ ਮੈਂ ਤਾਂ ਕੱਪੜੇ ਕੁੱਪੜੇ ਤਾਂ ਨਹੀਂ ਲੈ ਕੇ ਆਈ। ਉਹ ਕਹਿੰਦਾ ਵੀ ਚੱਲ ਤੂੰ ਐਂ ਕਰ, ਅੱਜ ਜਾ ਕੇ ਸਾਰੇ ਕੱਪੜੇ ਪੈਕ ਕਰ ਲਈ, ਨਾਲੇ ਆਪਦੇ ਸਰਟੀਫਿਕੇਟ ਚੱਕ ਲਈ, ਵੀ ਸਰਟੀਫਿਕੇਟ ਬਿਨਾਂ ਤਾਂ ਆਪਣਾ ਵਿਆਹ ਵੀ ਨਹੀਂ ਹੋਣਾ। ਤਾਂ ਚੰਨੀ ਇੱਕ ਵਾਰ ਚਲੀ ਜਾਂਦੀ ਆ ਤੇ ਘਰ ਆ ਕੇ ਉਹ ਇਹ ਸੋਚਦੀ ਆ ਵੀ ਹੁਣ ਮੈਂ ਕੀ ਕਰਾਂ। ਉਹ ਸੋਚਦੀ ਆ ਵੀ ਜੇ ਮੈਂ ਨਾ ਗਈ ਤਾਂ ਹੈਪੀ ਸੱਚੀ ਮਰ ਜੂ। ਤੇ ਅਗਲੇ ਦਿਨ ਉਹ ਸਕੂਲ ਜਾਂਦੀ, ਆਪਣੇ ਸਰਟੀਫਿਕੇਟ ਬੈਗ 'ਚ ਪਾ ਕੇ ਲੈ ਜਾਂਦੀ ਆ ਤੇ ਦੋ ਸੂਟ ਪਾ ਲੈਂਦੀ ਆ। ਸਕੂਲੋਂ ਗਈ ਹੀ ਹੈਪੀ ਨਾਲ ਚਲੀ ਜਾਂਦੀ ਆ। ਸੁਬਾਹ ਉਹ ਸਕੂਲ ਜਾਂਦੀ ਨਹੀਂ, ਟ੍ਰੇਨ ਚੜ੍ਹ ਜਾਂਦੇ ਆ ਤੇ ਚੰਡੀਗੜ੍ਹ ਚਲੇ ਜਾਂਦੇ ਆ। ਚੰਡੀਗੜ੍ਹ ਜਾ ਕੇ ਉਹ ਕੋਰਟ ਮੈਰਿਜ ਕਰ ਲੈਂਦੇ ਆ। ਸ਼ਾਮ ਤੱਕ ਚੰਨੀ ਦੇ ਮਾਪਿਓ ਉਹਨੂੰ ਉਡੀਕਦੇ ਆ, ਜਦੋਂ ਨਹੀਂ ਘਰ ਆਉਂਦੀ ਤਾਂ ਚੰਨੀ ਦਾ ਪਿਓ ਉਹਨੂੰ ਵੇਖਣ ਜਾਂਦਾ ਤੇ ਨਾਲ ਦੀਆਂ ਕੁੜੀਆਂ ਤੋਂ ਪੁੱਛਦੇ ਆ ਤਾਂ ਨਾਲ ਦੀਆਂ ਕੁੜੀਆਂ ਕਹਿੰਦੀਆਂ ਵੀ ਅੱਜ ਤਾਂ ਚੰਨੀ ਸਕੂਲ 'ਚ ਹੈ ਨਹੀਂ ਸੀ, ਉਹ ਤਾਂ ਗਈ ਨਹੀਂ। ਤਾਂ ਉਹਦੇ ਮਾਪਿਓ ਨੂੰ ਫਿਕਰ ਹੋ ਜਾਂਦਾ ਵੀ ਚੰਨੀ ਕਿੱਧਰ ਗਈ, ਤੇ ਉਹਨਾਂ ਦਾ ਮਨ ਆ ਜਿਹੜਾ ਉਹ ਡਰ ਵੀ ਰਿਹਾ ਹੁੰਦਾ। ਜਦੋਂ ਚੰਨੀ ਦੋ ਦਿਨ ਨਹੀਂ ਆਉਂਦੀ ਤਾਂ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗ ਜਾਂਦਾ ਵੀ ਚੰਨੀ ਤਾਂ ਚਲੀ ਗਈ। ਉਹ ਬਹੁਤ ਆਪਣੇ ਆਪ ਬਾਰੇ ਸੋਚਦੇ ਆ, ਹਨਾ, ਵੀ ਜਦੋਂ ਕੁੜੀ ਉਦਣ ਮੁੰਡੇ ਕੋਲ ਖੜੀ ਸੀ ਵੀ ਉਦਣ ਹੀ ਰੋਕਿਆ ਹੁੰਦਾ। ਚਲੋ ਇੱਧਰ ਚੰਨੀ ਕੋਰਟ ਮੈਰਿਜ ਕਰ ਲੈਂਦੀ ਆ ਤੇ ਦੋ ਮਹੀਨਿਆਂ ਬਾਅਦ ਚੰਨੀ ਤੇ ਹੈਪੀ ਹੈਪੀ ਦੇ ਘਰ ਆ ਜਾਂਦੇ ਆ। ਹੈਪੀ ਦਾ ਘਰ ਚੰਨੀ ਦੇ ਨਾਲ ਦੇ ਪਿੰਡ ਸੀ ਤੇ ਆਪਦੇ ਪਿੰਡ ਹੈਪੀ ਕੋਈ ਪ੍ਰਾਈਵੇਟ ਕੰਮ ਕਰਦਾ ਸੀ। ਉਹ ਕਹਿੰਦਾ ਵੀ ਚੰਨੀ, ਹੁਣ ਆਪਾਂ ਨੂੰ ਘਰੇ ਜਾਣਾ ਪਊ, ਵੀ ਇੱਥੇ ਆਪਾਂ ਘਰ ਦਾ ਕਿਰਾਇਆ ਦਿੰਨੇ ਆ, ਹਨਾ, ਖਰਚਾ ਬਹੁਤ ਆ, ਵੀ ਆਪਣੇ ਕੋਲ ਤਾਂ ਇੰਨੇ ਪੈਸੇ ਨਹੀਂ। ਤਾਂ ਚੰਨੀ ਕਹਿੰਦੀ ਵੀ ਜੇ ਮੇਰੇ ਮਾਪਿਆਂ ਨੂੰ ਪਤਾ ਲੱਗ ਗਿਆ ਉਹ ਤਾਂ ਮਾਰ ਦੇਣਗੇ ਆਪਾਂ ਨੂੰ। ਉਹ ਕਹਿੰਦਾ ਵੀ ਹੁਣ ਐਂ ਕੀ ਪਤਾ ਲੱਗਦਾਗਾ। ਤੇ ਜਦੋਂ ਚੰਨੀ ਹੈਪੀ ਨਾਲ ਉਹਦੇ ਘਰ ਆਉਂਦੀ ਆ ਤਾਂ ਉਹ ਵੇਖਦੀ ਆ ਕਿ ਹੈਪੀ ਦਾ ਘਰ ਬਿਲਕੁਲ ਛੋਟਾ ਜਿਹਾ ਦੋ ਕਮਰਿਆਂ ਦਾ ਘਰ ਸੀ ਤੇ ਕਮਰੇ ਵੀ ਖਸਤਾ ਹਾਲਤ ਸੀ।
ਇਸੇ ਕਰਕੇ ਹੈਪੀ ਨੇ ਚੰਨੀ ਨੂੰ ਕਿਹਾ ਸੀ ਕਿ ਤੇਰੇ ਘਰ ਦੇ ਮੇਰੇ ਨਾਲ ਤੇਰਾ ਰਿਸ਼ਤਾ ਨਹੀਂ ਕਰਨਗੇ, ਕਿਉਂਕਿ ਚੰਨੀ ਹੋਰ ਜਾਤ ਦੀ ਸੀ ਤੇ ਮੁੰਡਾ ਹੋਰ ਜਾਤ ਦਾ ਸੀਗਾ। ਫਿਰ ਵੀ ਚਲੋ ਚੰਨੀ ਨੂੰ ਇਹ ਹੁੰਦਾ ਵੀ ਹੁਣ ਤਾਂ ਮੈਂ ਇਹਦੇ ਨਾਲ ਵਿਆਹ ਕਰਾ ਲਿਆ, ਵੀ ਇਹਦੇ ਨਾਲ ਹੀ ਰਹਿਣਾ ਪਊ। ਸ਼ੁਰੂ ਸ਼ੁਰੂ 'ਚ ਚੰਨੀ ਘਰ ਦੇ ਵਿੱਚ ਹੀ ਰਹਿੰਦੀ ਆ ਤੇ ਉਹ ਕਿਸੇ ਦੇ ਨਹੀਂ ਜਾਂਦੀ ਆਉਂਦੀ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ। ਹੌਲੀ ਹੌਲੀ ਚੰਨੀ ਨੂੰ ਜਦੋਂ ਐਂ ਲੱਗਣ ਲੱਗ ਜਾਂਦਾ ਵੀ ਹੁਣ ਤਾਂ ਘਰਦਿਆਂ ਨੂੰ ਕੀ ਪਤਾ ਲੱਗਣਾ, ਵੀ ਨਾਲ ਦੇ ਪਿੰਡ 'ਚ ਕਿਹਨੇ ਗੱਲ ਕਰਨੀ ਆ, ਵੀ ਨਾਲੇ ਪਿੰਡ ਦਾ ਮੈਨੂੰ ਕਿਹੜਾ ਕੋਈ ਜਾਣਦਾ ਵੀ ਮੈਂ ਕਿੱਥੋਂ ਦੀ ਆ। ਤੇ ਉਹ ਆਂਢਣਾ ਗੁਆਂਢਣਾ ਨਾਲ ਗੱਲਾਂ ਬਾਤਾਂ ਕਰਦੀ ਆ, ਕਿਉਂਕਿ ਉਹਦਾ ਘਰੇ ਇਕੱਲੀ ਦਾ ਜੀਅ ਨਹੀਂ ਲੱਗਦਾ, ਤੇ ਆਂਢਣਾ ਗੁਆਂਢਣਾ ਵੀ ਉਹਦੇ ਕੋਲੇ ਆਉਣ ਜਾਣ ਲੱਗ ਜਾਂਦੀਆਂ ਨੇ। ਤੇ ਪਰ ਵਿਆਹ ਤੋਂ ਬਾਅਦ ਹੈਪੀ ਦਾ ਬਿਹੇਵ ਚੰਨੀ ਪ੍ਰਤੀ ਬਦਲ ਜਾਂਦਾ। ਉਹ ਉਹਨੂੰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਦਾ ਤੇ ਉਹਨੂੰ ਕੁੱਟਦਾ ਮਾਰਦਾ ਗਾ। ਚੰਨੀ ਸੋਚਦੀ ਆ ਵੀ ਮੈਂ ਆਪਣੇ ਮਾਂ-ਪਿਓ ਨੂੰ ਛੱਡ ਕੇ ਧੋਖਾ ਦੇ ਕੇ ਇਹਦੀ ਖਾਤਰ ਆਈ ਆਂ ਤੇ ਇਹ ਮੇਰੇ ਨਾਲ ਕਿਹੋ ਜਿਹਾ ਸਲੂਕ ਕਰਦਾ। ਇੱਕ ਸਾਲ ਬਾਅਦ ਚੰਨੀ ਦੀ ਕੁੱਖੋਂ ਇੱਕ ਕੁੜੀ ਜਨਮ ਲੈਂਦੀ ਆ ਤੇ ਉਹਦਾ ਨਾਂ ਗੁਣਮੀਤ ਰੱਖਦੇ ਆ। ਉਹ ਬੜੇ ਪਿਆਰ ਨਾਲ ਉਹਨਾਂ ਨੇ ਆਪਣੀ ਕੁੜੀ ਨੂੰ ਪਾਲਿਆ ਤੇ ਅਗਲੇ ਸਾਲ ਫਿਰ ਚੰਨੀ ਦੀ ਕੁੱਖੋਂ ਇੱਕ ਕੁੜੀ ਹੋ ਗਈ। ਜਦੋਂ ਚੰਨੀ ਦੇ ਦੂਜੀ ਕੁੜੀ ਹੋਈ ਤਾਂ ਹੈਪੀ ਨੂੰ ਬਹੁਤ ਗੁੱਸਾ ਆਇਆ ਤੇ ਉਹ ਆਪਣੀ ਘਰ ਵਾਲੀ ਨੂੰ ਗਾਲਾਂ ਦਿੰਦਾ ਚੰਨੀ ਨੂੰ ਕਿ ਤੂੰ ਮੈਨੂੰ ਇੱਕ ਮੁੰਡਾ ਨਹੀਂ ਦੇ ਸਕਦੀ। ਚੰਨੀ ਨੂੰ ਆਪਣੇ ਘਰ ਵਾਲੇ ਦੀ ਸੋਚ ਤੇ ਬਹੁਤ ਗੁੱਸਾ ਆਉਂਦਾ ਤੇ ਉਹ ਕਹਿੰਦੀ ਵੀ ਮੈਂ ਵੀ ਤਾਂ ਕਿਸੇ ਦੀ ਧੀ ਆ। ਉਹ ਕਹਿੰਦਾ ਵੀ ਮੈਨੂੰ ਡਰ ਆ ਵੀ ਮੇਰੀਆਂ ਧੀਆਂ ਤੇਰੇ ਵਰਗੀਆਂ ਨਾ ਨਿਕਲ ਜਾਣ, ਤੂੰ ਆਪਣੇ ਮਾਂ ਪਿਓ ਦੇ ਅੱਖੀਂ ਘੱਟਾ ਪਾ ਕੇ ਇੱਜ਼ਤ ਰੋਲ ਕੇ ਆਈ ਆਂ, ਇਹ ਵੀ ਕਿਤੇ ਮੇਰੀ ਇੱਜ਼ਤ ਰੋਲ ਕੇ ਨਾ ਚਲੀਆਂ ਜਾਣ। ਤਾਂ ਚੰਨੀ ਨੂੰ ਅਹਿਸਾਸ ਹੁੰਦਾ ਵੀ ਮੈਂ ਕਿੰਨੀ ਵੱਡੀ ਗਲਤੀ ਕੀਤੀ ਆ। ਉਸ ਤੋਂ ਬਾਅਦ ਹੈਪੀ ਚੰਨੀ ਨੂੰ ਬਿਲਕੁਲ ਬੁਲਾਉਣੋਂ ਹਟ ਜਾਂਦਾ, ਜਿਹੜਾ ਵੀ ਉਹ ਕਮਾਈ ਕਰਦਾ ਸ਼ਰਾਬ ਪੀ ਕੇ ਉਡਾ ਦਿੰਦਾ ਗਾ। ਫਿਰ ਉਸ ਤੋਂ ਬਾਅਦ ਗੁਆਂਢਣ ਚਾਚੀ ਕੋਲੇ ਜਦੋਂ ਚੰਨੀ ਰੋਂਦੀ ਆ ਤੇ ਦੱਸਦੀ ਆ ਹਨਾ ਵੀ ਮੈਂ ਨਾਲ ਦੇ ਪਿੰਡ ਦੀ ਕੁੜੀ ਆ, ਵੀ ਮੈਂ ਤਾਂ ਇਹਦੇ ਨਾਲ ਭੱਜ ਕੇ ਵਿਆਹ ਕਰਾਇਆ। ਤਾਂ ਗੁਆਂਢਣ ਚਾਚੀ ਕਹਿੰਦੀ ਵੀ ਪੁੱਤ ਤੂੰ ਬਹੁਤ ਵੱਡੀ ਗਲਤੀ ਕੀਤੀ ਆ, ਵੀ ਜਦੋਂ ਤੂੰ ਘਰੋਂ ਭੱਜੀ ਆ ਤਾਂ ਤੂੰ ਆਪਣੇ ਪਿੰਡ ਦੀਆਂ ਵੀਹ ਪੱਚੀ ਕੁੜੀਆਂ ਦੀ ਜ਼ਿੰਦਗੀ ਖਰਾਬ ਕਰ ਗਈ। ਉਹ ਕਹਿੰਦੀ ਕਿਵੇਂ ਚਾਚੀ? ਉਹ ਕਹਿੰਦੀ ਜਦੋਂ ਤੂੰ ਭੱਜੀ ਸੀ ਤਾਂ ਪਿੰਡ ਦੀਆਂ ਬਹੁਤ ਘਰਾਂ ਦੇ ਵਿੱਚੋਂ ਕੁੜੀਆਂ ਪੜ੍ਹਨੋਂ ਹਟਾ ਲਈਆਂ ਹੋਣਗੀਆਂ, ਵੀ ਕਿਤੇ ਚੰਨੀ ਵਾਂਗੂ ਇਹ ਵੀ ਨਾ ਭੱਜ ਜਾਣ, ਵੀ ਨਾਲੇ ਤਾਂ ਤੂੰ ਆਪਦੀ ਜ਼ਿੰਦਗੀ ਖਰਾਬ ਕੀਤੀ। ਧੀਏ, ਮਾਂ ਪਿਓ ਇਸੇ ਕਰਕੇ ਸਮਝਾਉਂਦੇ ਹੁੰਦੇ ਆ ਧੀਆਂ ਨੂੰ ਕਿ ਜਿਹੜੇ ਇਹ ਰਿਸ਼ਤੇ ਆ ਇਹ ਮੋਹ ਪ੍ਰੇਮ ਤਾਂ ਬਾਅਦ ਚ ਘੱਟ ਜਾਂਦਾ ਤੇ ਤਾਨੇ ਮਿਹਣੇ ਪੱਲੇ ਰਹਿ ਜਾਂਦੇ ਆ। ਤਾਂ ਫਿਰ ਚੰਨੀ ਕਹਿੰਦੀ ਵੀ ਹੁਣ ਤਾਂ ਚਾਚੀ ਮੇਰੇ ਕੋਲ ਕੋਈ ਰਾਹ ਹੈ ਨਹੀਂ ਹਨਾ, ਵੀ ਮੈਨੂੰ ਇੱਥੇ ਹੀ ਗੁਜ਼ਾਰਾ ਕਰਨਾ ਪਊ। ਗੁਆਂਢਣ ਉਹਨੂੰ ਪੁੱਛਦੀ ਆ ਕਿ ਤੇਰੇ ਘਰ ਵਾਲਾ ਤਾਂ ਇੰਨੀ ਸ਼ਰਾਬ ਪੀਂਦਾ, ਵੀ ਤੂੰ ਕੋਈ ਮਾੜੀ ਮੋਟੀ ਨੌਕਰੀ ਕਰ ਲਾ। ਉਹ ਕਹਿੰਦੀ ਕਿੰਨੀ ਪੜ੍ਹੀ ਆ ਤੂੰ? ਕਹਿੰਦੀ ਮੈਂ ਦਸਵੀਂ ਕੀਤੀ ਹੈਗੀ। ਤਾਂ ਉਹ ਕਹਿੰਦੀ ਵੀ ਆਪਣੇ ਇੱਥੇ ਆਂਗਣਵਾੜੀ ਹੈਲਪਰ ਰੱਖਣੀ ਆ, ਮੈਂ ਗੱਲ ਕਰੂੰਗੀ। ਤੇ ਉਹ ਸਰਪੰਚ ਕੋਲ ਗੱਲ ਕਰਦੀ ਆ ਗੁਆਂਢਣ ਤੇ ਉਹਨੂੰ ਆਂਗਣਵਾੜੀ ਦੇ ਵਿੱਚ ਹੈਲਪਰ ਰਖਵਾ ਦਿੰਦੀ ਆ। ਉਸ ਤੋਂ ਬਾਅਦ ਚੰਨੀ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰਦੀ ਆ, ਕਿਉਂਕਿ ਜਦੋਂ ਉਹਦਾ ਪਤੀ ਉਹਦੇ ਨਾਲ ਮਾੜਾ ਸਲੂਕ ਕਰਦਾ ਤਾਂ ਉਹ ਐਨ ਜੀ ਓ ਦੇ ਵਿੱਚ ਕੰਮ ਕਰਦੀ ਆ। ਉਹ ਐਨ ਜੀ ਓ ਉਹਨਾਂ ਕੁੜੀਆਂ ਲਈ ਬਣੀ ਸੀ ਜਿਹੜੀਆਂ ਗਲਤੀਆਂ ਕਰਕੇ ਘਰੋਂ ਭੱਜ ਜਾਂਦੀਆਂ ਸੀ ਤੇ ਉਹਨਾਂ ਦੇ ਮਾਪੇ ਉਹਨਾਂ ਨੂੰ ਨਹੀਂ ਅਪਣਾਉਂਦੇ ਸੀ ਤੇ ਮੁੰਡੇ ਵੀ ਉਹਨਾਂ ਨੂੰ ਧੋਖਾ ਦੇ ਜਾਂਦੇ ਸੀ, ਜਾਂ ਜਿਹੜੇ ਮਾਪੇ ਆਪਣੀਆਂ ਧੀਆਂ ਨੂੰ ਬੋਝ ਸਮਝਦੇ ਸੀ, ਜ਼ਿਆਦਾ ਧੀਆਂ ਹੋਣ ਕਰਕੇ ਬਾਹਰ ਸੁੱਟ ਦਿੰਦੇ ਸੀ, ਉਹਨਾਂ ਕੁੜੀਆਂ ਨੂੰ ਉੱਥੇ ਪਾਲਿਆ ਪੋਸ ਪੋਸਿਆ ਜਾਂਦਾ ਸੀ, ਜਾਂ ਫਿਰ ਜਿਹੜੀਆਂ ਕੁੜੀਆਂ ਦੇ ਸਹੁਰੇ ਤੰਗ ਕਰਦੇ ਸੀ। ਉਸ ਐਨ ਜੀ ਓ ਦੇ ਵਿੱਚ ਕੰਮ ਕਰਦੀ ਚੰਨੀ ਆਪਣੀ ਗਲਤੀ ਬਾਰੇ ਦੱਸਦੀ ਆ ਤੇ ਹਰ ਇੱਕ ਥਾਂ ਜਦੋਂ ਉਹ ਭਾਸ਼ਣ ਦਿੰਦੀ ਆ ਤਾਂ ਉਹ ਦੱਸਦੀ ਆ ਕਿ ਵੀ ਮੈਂ ਆਪਣੇ ਮਾਂ ਪਿਓ ਦੀ ਇੱਜ਼ਤ ਰੋਲ ਕੇ ਕਿਸੇ ਮੁੰਡੇ ਖਾਤਰ ਆਪਣਾ ਘਰ ਛੱਡ ਕੇ ਆਈ ਸੀ ਤੇ ਉਹ ਮੁੰਡਾ ਹੁਣ ਮੈਨੂੰ ਬੁਲਾਉਂਦਾ ਵੀ ਨਹੀਂ, ਵੀ ਕੁੜੀਆਂ ਨੂੰ ਇਹੋ ਜਿਹੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ।
ਤੇ ਹੌਲੀ ਹੌਲੀ ਉਸ ਐਨ ਜੀ ਓ ਦੇ ਵਿੱਚ ਚੰਨੀ ਦਾ ਵਾਹਵਾ ਨਾਮ ਹੋ ਜਾਂਦਾ। ਜਦੋਂ ਉਹਦੇ ਮਾਪਿਓ ਨੂੰ ਪਤਾ ਲੱਗਦਾ, ਉਹ ਇੱਕ ਦਿਨ ਉਹਦਾ ਭਾਸ਼ਣ ਸੁਣਦੇ ਆ ਟੀਵੀ ਤੇ, ਤਾਂ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਸਾਡੀ ਧੀ ਨੇ ਗਲਤੀ ਕੀਤੀ ਆ, ਤਾਂ ਉਹਨੂੰ ਅਹਿਸਾਸ ਵੀ ਹੋਇਆ, ਪਰ ਉਹ ਆਪਣੀ ਧੀ ਨਾਲ ਕੋਈ ਰਿਸ਼ਤਾ ਨਹੀਂ ਉਹਨਾਂ ਨੇ ਰੱਖਿਆ ਹੁੰਦਾ। ਤੇ ਇੱਕ ਦਿਨ ਚੰਨੀ ਆਪਣੀ ਗੁਆਂਢਣ ਚਾਚੀ ਕੋਲ ਕਹਿੰਦੀ ਆ ਕਿ ਮੇਰਾ ਆਪਣੇ ਮਾਂ-ਪਿਓ ਨੂੰ ਮਿਲਣ ਨੂੰ ਜੀਅ ਕਰਦਾ। ਉਹ ਕਹਿੰਦੀ ਵੀ ਤੇਰੇ ਮਾਂ-ਪਿਓ ਕੋਲ ਤਾਂ ਮੈਂ ਤੈਨੂੰ ਲੈ ਜਾਊਂਗੀ, ਵੀ ਤੇਰੇ ਮਾਂ-ਪਿਓ ਦਾ ਇਹ ਨਹੀਂ ਪਤਾ ਹਨਾ ਅੱਗੋਂ ਕੀ ਬੋਲਣ। ਉਹ ਕਹਿੰਦੀ ਵੀ ਚਾਹੇ ਚਾਚੀ ਉਹ ਮੈਨੂੰ ਮਾਰ ਵੀ ਕਿਉਂ ਨਾ ਦੇਣ, ਪਰ ਮੈਂ ਮਿਲਣਾ ਚਾਹੁੰਦੀ ਆ। ਚਲੋ ਚਾਚੀ ਨੂੰ ਲੈ ਕੇ ਆਪਣੇ ਮਾਂ-ਪਿਓ ਦੇ ਘਰ ਜਾਂਦੀ ਆ। ਜਦੋਂ ਦਰਵਾਜ਼ਾ ਖੜਕਾਉਂਦੀ ਆ ਤਾਂ ਚੰਨੀ ਦੀ ਮਾਂ ਦਰਵਾਜ਼ਾ ਖੋਲ੍ਹਦੀ ਆ ਤੇ ਆਪਣੀ ਧੀ ਨੂੰ ਵੇਖ ਕੇ ਉਹ ਰੋਣ ਲੱਗ ਜਾਂਦੀ ਆ। ਦੋਨਾਂ ਕੁੜੀਆਂ ਵੱਲ ਵੇਖਦੀ ਆ ਤੇ ਉਹ ਸਮਝ ਜਾਂਦੀ ਆ ਵੀ ਇਹਦੀਆਂ ਕੁੜੀਆਂ ਨੇ। ਚੰਨੀ ਭੁੱਬਾਂ ਮਾਰ-ਮਾਰ ਕੇ ਰੋਂਦੀ ਆ ਤੇ ਆਪਣੀ ਮਾਂ ਨਾਲ ਲਿਪਟ ਜਾਂਦੀ ਆ। ਉਹਦੀ ਮਾਂ ਉਹਨੂੰ ਗਲ ਨਾਲ ਲਾਉਂਦੀ ਆ ਤੇ ਅੰਦਰ ਲੈ ਆਉਂਦੀ ਆ। ਅੰਦਰ ਆ ਕੇ ਜਦੋਂ ਚੰਨੀ ਵੇਖਦੀ ਆ, ਉਹਦਾ ਪਿਓ ਇੱਕ ਮੰਜੇ ਤੇ ਪਿਆ ਹੁੰਦਾ, ਜਿਵੇਂ ਉਹਦੀ ਇੱਕ ਥਾਂ ਪੀਨਕ ਲੱਗੀ ਹੁੰਦੀ ਆ, ਇਸ ਤਰ੍ਹਾਂ ਉਹ ਵੇਖੀ ਜਾਂਦਾ ਹੁੰਦਾ ਤੇ ਚੰਨੀ ਨੂੰ ਵੇਖ ਕੇ ਉਹਦੀਆਂ ਅੱਖਾਂ 'ਚ ਹੰਝੂ ਆਉਂਦੇ ਆ। ਆਪਣੇ ਪਿਓ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਚੰਨੀ ਦੀਆਂ ਭੁੱਬਾਂ ਨਿਕਲ ਜਾਂਦੀਆਂ ਤੇ ਉਹ ਆਪਣੇ ਪਿਓ ਦੇ ਪੈਰਾਂ ਤੇ ਡਿੱਗ ਜਾਂਦੀ ਆ ਤੇ ਆਪਦੇ ਪਿਓ ਨੂੰ ਕਹਿੰਦੀ ਆ ਵੀ ਤੂੰ ਮੈਨੂੰ ਮਾਰ ਦੇ, ਵੀ ਮੇਰੇ ਵਰਗੀਆਂ ਧੀਆਂ ਨੂੰ ਜਿਉਣ ਦਾ ਹੱਕ ਨਹੀਂ, ਵੀ ਜੇ ਹੁਣੇ ਮੌਤ ਆ ਕੇ ਮੈਨੂੰ ਹੁਣੇ ਜਨਮ ਮਿਲਦਾ ਹੋਵੇ ਨਾ, ਮੈਂ ਦੁਬਾਰਾ ਜਨਮ ਲੈ ਲਾਂ ਤੇ ਮੈਂ ਕਦੇ ਵੀ ਤੁਹਾਡੀ ਪੱਗ ਨੂੰ ਨਾ ਰੋਲਾਂ, ਕਦੇ ਵੀ ਮੈਂ ਤੁਹਾਡੀ ਇੱਜ਼ਤ ਨਾ ਰੋਲਾਂ, ਪਰ ਮੈਂ ਬੀਤਿਆ ਸਮਾਂ ਵਾਪਸ ਨਹੀਂ ਲਿਆ ਸਕਦੀ। ਤਾਂ ਉਹਦਾ ਪਿਓ ਉਹਦੇ ਸਿਰ ਤੇ ਹੱਥ ਰੱਖਦਾ, ਪਰ ਉਹ ਤੋਂ ਬੋਲਿਆ ਨਹੀਂ ਜਾਂਦਾ। ਉਹਦੀ ਮਾਂ ਉਹਨੂੰ ਦੱਸਦੀ ਆ ਕਿ ਜਦੋਂ ਤੂੰ ਚਲੀ ਗਈ ਇਸ ਤਰ੍ਹਾਂ ਛੱਡ ਕੇ, ਤਾਂ ਤੇਰੇ ਪਿਓ ਤੇਰੇ ਸਦਮੇ ਦੇ ਵਿੱਚ ਅੰਦਰ ਹੀ ਪਿਆ ਰਹਿੰਦਾ, ਵੀ ਲੋਕਾਂ ਦੀ ਸ਼ਰਮ ਦਾ ਮਾਰਾ ਇਹ ਬਾਹਰ ਨਹੀਂ ਨਿਕਲਿਆ। ਚੰਨੀ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦੀ ਆ ਤੇ ਆਪਣੇ ਮਾਪਿਓ ਤੋਂ ਮਾਫੀ ਮੰਗਦੀ ਆ। ਉਹਦੀ ਮਾਂ ਉਹਨੂੰ ਮਾਫ ਕਰ ਦਿੰਦੀ ਆ ਕਿ ਧੀਏ ਚੱਲ ਦੇਰ ਆਏ ਦਰੁਸਤ ਆਏ, ਸਾਡੀ ਇੱਜ਼ਤ ਤਾਂ ਜਿਹੜੀ ਰੋਲਣੀ ਸੀ ਉਹ ਤਾਂ ਰੋਲੀ ਗਈ, ਹੁਣ ਕਿਹੜਾ ਸਾਡੀ ਇੱਜ਼ਤ ਵਾਪਸ ਆਜੂ, ਪਰ ਸਾਡੇ ਤੋਂ ਤੇਰਾ ਦੁੱਖ ਵੀ ਦੇਖਿਆ ਨਹੀਂ ਜਾਂਦਾ ਤੇ ਸਾਨੂੰ ਇਸ ਗੱਲ ਦਾ ਵੀ ਅਹਿਸਾਸ ਹੈਗਾ ਕਿ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਆ। ਉਹ ਕਹਿੰਦੀ ਵੀ ਅਸੀਂ ਤਾਂ ਤੇਰੇ ਘਰੇ ਕਦੇ ਪੈਰ ਨਹੀਂ ਪਾਵਾਂਗੇ, ਪਰ ਤੇਰਾ ਜਦੋਂ ਵੀ ਜੀਅ ਕਰੇ ਤੂੰ ਸਾਨੂੰ ਮਿਲਣ ਆ ਸਕਦੀ ਆ। ਚਾਹ ਪਾਣੀ ਪੀਣ ਤੋਂ ਬਾਅਦ ਗੁਆਂਢਣ ਤੇ ਚੰਨੀ ਉੱਥੋਂ ਆਪਣੇ ਪੇਕਿਆਂ ਦੇ ਘਰੋਂ ਵਾਪਸ ਜਾਂਦੀਆਂ ਨੇ ਤੇ ਚੰਨੀ ਆਪਣੀ ਮਾਂ ਨੂੰ ਮਿਲਦੇ ਸਮੇਂ ਭੁੱਬਾਂ ਮਾਰ ਕੇ ਰੋਂਦੀ ਆ। ਫਿਰ ਹਰੇਕ ਮਹੀਨੇ ਚੰਨੀ ਆਪਣੇ ਮਾਂ-ਪਿਓ ਨੂੰ ਮਿਲਣ ਜਾਂਦੀ ਆ ਤੇ ਛੇ ਮਹੀਨਿਆਂ ਬਾਅਦ ਜਦੋਂ ਚੰਨੀ ਨੂੰ ਪਤਾ ਲੱਗਦਾ ਵੀ ਮੇਰਾ ਪਿਓ ਬਹੁਤ ਬਿਮਾਰ ਆ, ਉਹ ਆਪਣੇ ਪਿਓ ਦਾ ਪਤਾ ਲੈਣ ਜਾਂਦੀ ਆ ਤਾਂ ਉਹਦਾ ਪਿਓ ਉਹਦੇ ਸਿਰ ਤੇ ਹੱਥ ਰੱਖ ਕੇ ਰੋਂਦਾ। ਜਿਉਂ ਚੰਨੀ ਆਪਣੇ ਪਿਓ ਨੂੰ ਮਿਲਣ ਆਉਂਦੀ ਸੀ, ਉਹਦੇ ਪਿਓ ਤੋਂ ਉਹਦੇ ਨਾਲ ਗੱਲ ਨਹੀਂ ਹੁੰਦੀ ਸੀ ਤੇ ਚੰਨੀ ਵੀ ਰੋਂਦੀ ਰਹਿੰਦੀ ਸੀ ਬਸ ਆਪਦੇ ਪਿਓ ਕੋਲ ਤੇ ਕਹਿੰਦੀ ਰਹਿੰਦੀ ਸੀ ਕਿ ਬਾਪੂ ਤੇਰੀ ਇਸ ਹਾਲਤ ਦੀ ਜ਼ਿੰਮੇਵਾਰ ਮੈਂ ਆ, ਮੇਰੇ ਵਰਗੀਆਂ ਧੀਆਂ ਨੂੰ ਜਿਉਣ ਦਾ ਕੋਈ ਹੱਕ ਨਹੀਂ, ਪਰ ਮੈਂ ਆਪਣੀਆਂ ਧੀਆਂ ਕਰਕੇ ਜਿਉਣੀ ਆ। ਜੇ ਮੈਂ ਮਰ ਗਈ ਤਾਂ ਮੇਰੀਆਂ ਧੀਆਂ ਨੂੰ ਕੌਣ ਰੱਖੂਗਾ, ਮੇਰੀਆਂ ਧੀਆਂ ਪਤਾ ਨਹੀਂ ਕਿੱਥੇ ਕਿੱਥੇ ਰੋਲਣਗੀਆਂ ਤੇ ਮੈਂ ਆਪਣੀਆਂ ਧੀਆਂ ਨੂੰ ਇਹ ਸਿੱਖਿਆ ਦੇਣੀ ਆ ਵੀ ਜੋ ਕੰਮ ਮੈਂ ਕੀਤਾ ਉਹ ਤੁਸੀਂ ਨਹੀਂ ਕਰਨਾ। ਤੇ ਮੇਰੀ ਹੋਰ ਵੀ ਕੋਸ਼ਿਸ਼ ਆ ਸਮਾਜ ਦੇ ਵਿੱਚ ਧੀਆਂ ਨੂੰ ਇਸ ਗੱਲ ਲਈ ਪਰਿਪੱਕ ਕਰਨਾ ਕਿ ਤੁਸੀਂ ਕਦੇ ਵੀ ਕੋਈ ਇਹੋ ਜਿਹਾ ਕਦਮ ਨਹੀਂ ਚੱਕਣਾ ਜਿਹੜਾ ਤੁਹਾਡੀ ਮਾਂ ਪਿਓ ਦੀ ਇੱਜ਼ਤ ਨੂੰ ਰੋਲੇ। ਤੇ ਉਹਦਾ ਪਿਓ ਉਹਦੇ ਸਿਰ ਤੇ ਹੱਥ ਰੱਖਦਾ ਤੇ ਉਹਦੇ ਪਿਓ ਦੀ ਨਾਲ ਦੀ ਨਾਲ ਜਾਨ ਨਿਕਲ ਜਾਂਦੀ ਆ। ਚੰਨੀ ਬਹੁਤ ਭੁੱਬਾਂ ਮਾਰ ਕੇ ਰੋਂਦੀ ਆ, ਪਿੰਡ ਇਕੱਠਾ ਹੋ ਜਾਂਦਾ। ਤਾਂ ਚੰਨੀ ਦੇ ਜਿਹੜੇ ਵੈਣ ਸੀ ਉਹ ਸਾਰੇ ਪਿੰਡ ਦੇ ਲੋਕਾਂ ਦੇ ਕਲੇਜੇ ਚੀਰਦੇ ਸੀ।
ਚੰਨੀ ਆਪਣੀਆਂ ਗਲਤੀਆਂ ਦੀ ਮਾਫੀ ਬਹਿਣਾ ਰਾਹੀਂ ਮੰਗਦੀ ਆ ਤੇ ਉਹ ਪਿੰਡ ਦੇ ਹਰੇਕ ਬੰਦੇ ਨੂੰ ਕਹਿੰਦੀ ਆ ਕਿ ਮੇਰੇ ਕਰਕੇ ਇਸ ਪਿੰਡ ਦੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋਈ ਹੋਊ, ਤੇ ਹੁਣ ਮੈਂ ਚਾਹੁੰਦੀ ਆ ਵੀ ਮੈਂ ਸਮਾਜ ਦੇ ਵਿੱਚ ਕੋਈ ਇਹੋ ਜਿਹਾ ਕੰਮ ਕਰਾਂ। ਤੇ ਲੋਕ ਜੇ ਹੁਣ ਅਸਲ ਦੇ ਵਿੱਚ ਜਿਹੜਾ ਸਾਡਾ ਸਮਾਜ ਆ, ਸਖਤ ਵੀ ਬਹੁਤ ਆ ਤੇ ਨਰਮ ਦਿਲ ਵੀ ਬਹੁਤ ਆ। ਜਦੋਂ ਕੋਈ ਵੀ ਇਨਸਾਨ ਗਲਤੀ ਕਰਕੇ ਆਪਣੀ ਗਲਤੀ ਲਈ ਮਾਫੀ ਮੰਗਦਾ ਤਾਂ ਸਾਰੇ ਲੋਕਾਂ ਦੇ ਦਿਲ ਪਿਘਲ ਜਾਂਦੇ ਆ। ਤਾਂ ਫਿਰ ਜਿੰਨੀਆਂ ਵੀ ਆਂਢ ਗੁਆਂਢ ਦੀਆਂ ਔਰਤਾਂ ਹੁੰਦੀਆਂ, ਉਹ ਚੰਨੀ ਨੂੰ ਚੁੱਪ ਕਰਾਉਂਦੀਆਂ ਕਿ ਕੋਈ ਨਾ ਧੀਏ, ਜੇ ਤੂੰ ਗਲਤੀ ਕੀਤੀ ਹੈ ਤਾਂ ਤੈਨੂੰ ਅਹਿਸਾਸ ਵੀ ਹੋਇਆ, ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਜਿਹੜਾ ਸਮਾਂ ਸੀ ਮਾੜਾ ਉਹ ਲੰਘ ਗਿਆ, ਅੱਗੇ ਤੋਂ ਤੂੰ ਇਹ ਗੱਲ ਦਾ ਖਿਆਲ ਰੱਖਣਾ ਵੀ ਕੋਈ ਇਹੋ ਜਿਹਾ ਕੰਮ ਨਾ ਹੋਵੇ ਜਿਹੜਾ ਹਨਾ ਹਜੇ ਵੀ ਤੇਰੇ ਮਾਂ ਪਿਓ ਨੂੰ ਜਿਉਂਦੇ ਜੀ ਮਾਰੇ, ਵੀ ਤੇਰੇ ਪਿਓ ਦੀ ਤਾਂ ਲਿਖੀ ਇੰਨੀ ਸੀ ਵੀ ਹਰੇਕ ਬੰਦੇ ਨੇ ਜਾਣਾ ਤਾਂ ਹੁੰਦਾ ਹੀ ਆ, ਉਹਦਾ ਕੋਈ ਨਾ ਕੋਈ ਬਹਾਨਾ ਬਣਦਾ। ਇਹਨਾਂ ਗੱਲਾਂ ਨਾਲ ਚੰਨੀ ਦਾ ਮਨ ਮਾੜਾ ਜਿਹਾ ਟਿਕ ਜਾਂਦਾ। ਚੰਨੀ ਦੇ ਪਿਓ ਦਾ ਸੰਸਕਾਰ ਕੀਤਾ ਜਾਂਦਾ, ਸਾਰੀਆਂ ਅੰਤਮ ਰਸਮਾਂ ਕਰਨ ਤੋਂ ਬਾਅਦ ਭੋਗ ਵੀ ਪੈ ਜਾਂਦਾ। ਫਿਰ ਚੰਨੀ ਆਪਣੀ ਮਾਂ ਕੋਲ ਹੀ ਰਹਿਣ ਆ ਜਾਂਦੀ ਆ, ਕਿਉਂਕਿ ਹੈਪੀ ਦਿਨ ਰਾਤ ਸ਼ਰਾਬ ਦੇ ਵਿੱਚ ਰੱਜਿਆ ਰਹਿੰਦਾ ਸੀ ਤੇ ਉਹ ਚੰਨੀ ਨੂੰ ਕੁੱਟਦਾ ਮਾਰਦਾ ਸੀ। ਚੰਨੀ ਫਿਰ ਸੋਚਦੀ ਆ ਵੀ ਮੈਂ ਤੇਰੇ ਕਰਕੇ ਆਪਣੇ ਮਾਂ ਪਿਓ ਛੱਡੇ, ਵੀ ਹੁਣ ਮੈਂ ਆਪਣੀ ਮਾਂ ਦਾ ਸਹਾਰਾ ਬਣੂੰਗੀ। ਤੇ ਚੰਨੀ ਫਿਰ ਆਪਣੇ ਮਾਂ ਕੋਲ ਰਹਿੰਦੀ ਆ ਤੇ ਪਿੰਡ ਦੇ ਲੋਕ ਵੀ ਖੈਰ ਉਹਨੂੰ ਨਫ਼ਰਤ ਨਹੀਂ ਕਰਦੇ ਹੁਣ, ਕਿਉਂਕਿ ਹੁਣ ਉਮਰ ਉਹਦੀ ਲੰਘ ਚੁੱਕੀ ਸੀ ਤੇ ਉਹਨੇ ਆਸੇ-ਪਾਸੇ ਆਂਢ ਗੁਆਂਢ ਦੀਆਂ ਜਿੰਨੀਆਂ ਵੀ ਕੁੜੀਆਂ ਸੀ ਸਾਰਿਆਂ ਨੂੰ ਇਹੀ ਸਮਝਾਉਣਾ, ਸਮਾਜ ਦੇ ਵਿੱਚ ਉਹਦੀ ਇੱਕ ਪਹਿਚਾਣ ਬਣ ਚੁੱਕੀ ਸੀ ਤੇ ਉਹਨੇ ਆਪਣੀ ਗਲਤੀ ਕਦੇ ਵੀ ਲੋਕਾਂ ਤੋਂ ਲੁਕਾਈ ਨਹੀਂ ਸੀ। ਉਹ ਆਪਣੀ ਗਲਤੀ ਦੀ ਉਦਾਹਰਨ ਦੇ ਕੇ ਕੁੜੀਆਂ ਨੂੰ ਜਾਗਰੂਕ ਕਰਦੀ ਸੀ ਵੀ ਜਿਹੜੀ ਗਲਤੀ ਮੈਂ ਕੀਤੀ ਉਹ ਤੁਸੀਂ ਨਹੀਂ ਕਰਨੀ ਹੈਗੀ। ਇਹਦੇ ਨਾਲ ਲੋਕਾਂ ਤੇ ਬਹੁਤ ਸਕਾਰਾਤਮਕ ਪ੍ਰਭਾਵ ਪੈਂਦਾ ਸੀਗਾ। ਹਾਂਜੀ ਦੋਸਤੋ, ਆਪਣਾ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿ ਬੱਚੇ ਇਸ ਉਮਰ ਦੇ ਵਿੱਚ ਜੋ ਗਲਤੀਆਂ ਕਰਦੇ ਨੇ, ਮਾਵਾਂ ਨੂੰ ਆਪਣੀਆਂ ਧੀਆਂ ਦਾ ਖਾਸ ਖਿਆਲ ਰੱਖਣ ਦੀ ਲੋੜ ਆ, ਮਾਵਾਂ ਨੂੰ ਆਪਣੀਆਂ ਧੀਆਂ ਨਾਲ ਦੋਸਤਾਨਾ ਵਿਹਾਰ ਕਰਨ ਦੀ ਲੋੜ ਆ, ਉਹਨਾਂ ਨੂੰ ਰੋਜ਼ ਇਸ ਗੱਲ ਲਈ ਪਰਪੱਕ ਕਰਨਾ ਚਾਹੀਦਾ, ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ ਕਿ ਇਹੋ ਜਿਹੇ ਜਿਹੜੇ ਕਦਮ ਕੁੜੀਆਂ ਉਠਾ ਲੈਂਦੀਆਂ, ਨਾਲ ਉਹ ਆਪਣੀ ਜ਼ਿੰਦਗੀ ਖਰਾਬ ਕਰਦੀਆਂ ਤੇ ਮਾਂ ਪਿਓ ਦੀ ਇੱਜ਼ਤ ਰੋਲਦੀਆਂ। ਭਾਵੇਂ ਸਾਡਾ ਸਮਾਜ ਜਿੰਨਾ ਮਰਜ਼ੀ ਪੜ੍ਹ ਲਿਖ ਜਾਵੇ, ਪਰ ਇਸ ਤਰ੍ਹਾਂ ਕਿਸੇ ਬੇਗਾਨੇ ਮੁੰਡੇ ਦੀ ਖਾਤਰ ਘਰੋਂ ਭੱਜੀਆਂ ਕੁੜੀਆਂ ਦੀ ਸਮਾਜ ਦੇ ਵਿੱਚ ਕੋਈ ਇੱਜ਼ਤ ਨਹੀਂ ਹੁੰਦੀ ਤੇ ਨਾਲੇ ਉਹਦੇ ਮਾਂ ਪਿਓ ਨੂੰ ਵੀ ਸਮਾਜ ਦੁਰਕਾਰ ਦਿੰਦਾ ਗਾ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਏਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।